ਲੰਘੇ ਦਿਨੀਂ ਇੱਕ ਵੱਖਰੀ ਚਰਚਾ ਛਿੜ ਗਈ ਸੀ ਕਿ ਭਾਰਤ ਭੂਸ਼ਣ ਆਸ਼ੂ ਆਪਣੇ ਹਲਕੇ ਦੇ ਐਮਪੀ raja warring ਦੇ ਨਾਲ ਠੀਕ ਨਹੀਂ ਜਾਂ ਨਾਰਾਜ਼ ਨੇ। ਖੈਰ, ਇਹ ਚਰਚਾ ਤਾਂ ਕਾਫੀ ਦੇਰ ਦੀ ਚੱਲਦੀ ਪਈ ਸੀ, ਪਰ ਲੰਘੇ ਦਿਨੀਂ ਇਸ ਨੇ ਤੂਲ ਉਸ ਵੇਲੇ ਫੜੀ ਜਦੋਂ ਇਹ ਸੂਤਰਾਂ ਹਵਾਲਿਓਂ ਜਾਣਕਾਰੀ ਸਾਹਮਣੇ ਆਉਣ ਲੱਗੀ ਕਿ ਭਾਰਤ ਭੂਸ਼ਣ ਆਸ਼ੂ ਨੇ ਹਾਈ ਕਮਾਨ ਨੂੰ ਚਿੱਠੀ ਲਿਖਤੀ ਹੈ। ਕਿਹਾ ਜਾਣ ਲੱਗਿਆ ਸੀ ਕਿ ਭਾਰਤ ਭੂਸ਼ਣ ਆਸ਼ੂ ਨੇ ਹਾਈ ਕਮਾਨ ਨੂੰ ਚਿੱਠੀ ਲਿਖ ਕੇ ਇਹ ਅਰਜ਼ ਕੀਤੀ ਹੈ ਕਿ raja warring ਜਾਂ partap bajwa ਉਹਨਾਂ ਲਈ ਕੈਂਪੇਨਿੰਗ ਨਾ ਕਰਨ। ਪਰ ਇਸ ਗੱਲ ਤੇ ਇਹ ਸਵਾਲ ਖੜੇ ਹੋਣ ਲੱਗ ਗਏ ਕਿ ਕੀ ਦੋਹਾਂ ਦੇ ਵਿੱਚ ਅਸਲ ਦੇ ਵਿੱਚ ਕੜਵਾਹਟ ਇੰਨੀ ਜ਼ਿਆਦਾ ਵੱਧ ਗਈ ਹੈ? ਹਾਲਾਂਕਿ ਇਸ ਤੋਂ ਪਹਿਲਾਂ ਚਰਚਾਵਾਂ ਦਾ ਕੇਂਦਰ ਰਿਹਾ ਇਹ ਮਸਲਾ ਕਿ ਇਹਨਾਂ ਦੋਵਾਂ ਦੇ ਵਿਚਾਲੇ ਕੜਵਾਹਟ ਵੱਧਦੀ ਪਈ ਹੈ, ਪਰ ਕੀ ਇਸ ਕਦਰ ਵੱਧਦੀ ਪਈ ਸੀ ਜਾਂ ਇਸ ਕਦਰ ਵੱਧ ਗਈ ਸੀ ਕਿ ਇੱਥੋਂ ਤੱਕ ਦੀ ਨੌਬਤ ਆ ਗਈ ਕਿ ਚਿੱਠੀ ਲਿਖਣੀ ਪੈ ਗਈ? ਹੁਣ ਇਹਦੇ ਉੱਤੇ ਭਾਰਤ ਭੂਸ਼ਣ ਆਸ਼ੂ ਦਾ ਇੱਕ ਬਿਆਨ ਸਾਹਮਣੇ ਆਇਆ। ਆਖਿਰ ਕੀ ਉਹਨਾਂ ਨੇ ਚਿੱਠੀ ਲਿਖੀ ਹੈ ਜਾਂ ਕੀ ਇਸ ਤੱਥ ਦੇ ਵਿੱਚ ਕੋਈ ਦਮ ਹੈ ਜਾਂ ਇਹ ਮਹਿਜ਼ ਸੂਤਰਾਂ ਹਵਾਲਿਓਂ ਮਿਲੀ ਗਈ ਕੋਈ ਮਿਸ ਇਨਫੋਰਮੇਸ਼ਨ ਹੈ? ਆਓ ਭਾਰਤ ਭੂਸ਼ਣ ਆਸ਼ੂ ਦੇ ਮੂੰਹੋਂ ਸੁਣਦੇ ਹਾਂ ਆਖਿਰ ਹੋਇਆ ਕੀ ਹੈ।
ਨਮਸਕਾਰ ਦੋਸਤੋ, ਮੈਨੂੰ ਪਤਾ ਚੱਲਿਆ ਹੈ ਸਵੇਰੇ ਕੁਝ ਚੈਨਲਾਂ ਤੇ ਇਹੋ ਜਿਹੀ ਖਬਰ ਚੱਲੀ ਹੈ ਵੀ ਮੇਰੇ ਵੱਲੋਂ ਕੋਈ ਚਿੱਠੀ ਲਿਖੀ ਗਈ ਹੈ ਹਾਈ ਕਮਾਂਡ ਨੂੰ ਬਈ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਇੱਥੇ ਇਲੈਕਸ਼ਨ ਜਾਣ ਤੋਂ ਰੋਕਿਆ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਔਰ ਇਹ ਬਿਲਕੁਲ ਬੇਬੁਨਿਆਦ ਖਬਰ ਹੈ। ਔਰ ਮੈਂ ਆਪਣੇ ਚੈਨਲ ਵਾਲੇ ਦੋਸਤਾਂ ਨੂੰ ਵੀ ਕਹੂੰਗਾ ਵੀ ਇਹੋ ਜਿਹੀ ਝੂਠੀ ਖਬਰ ਚਲਾਉਣ ਤੋਂ ਪਹਿਲਾਂ ਕੁਝ ਗੁਰੇਜ਼ ਕਰਨ ਯਾਰ, ਕੁਝ ਫੈਕਟਸ ਵੈਰੀਫਾਈ ਕਰ ਲੈਣ। ਤੇ ਮੈਨੂੰ ਐ ਜਾਪਦਾ ਆ ਵੀ ਕਿਸੇ ਇਸ ਇਲੈਕਸ਼ਨ ਨੂੰ ਸਬੋਟਾਜ ਕਰਨ ਦੀ ਕਿਸੇ ਸ਼ਰਾਰਤੀ ਅਨਸਰ ਦੀ ਇਹ ਚਾਲ ਆ ਕੋਈ। ਸੋ ਮੈਂ ਨਿੰਦਿਆ ਕਰਦਾ ਇਹੋ ਜਿਹੀ ਬੇਬੁਨਿਆਦ ਖਬਰ ਦੀ ਜਿਹੜੀ ਚੈਨਲਾਂ ਤੇ ਚੱਲੀ ਹੈ ਤੇ ਇਹਦਾ ਖੰਡਨ ਵੀ ਕਰਦਾ।